ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਕੋਈ ਮੀਡੀਆ ਸਾਹਮਣੇ ਭਾਵੁਕ ਹੋ ਕੇ ਗੱਲ ਕਰਦਾ ਹੈ, ਸਾਡੇ ਪੰਜਾਬ ਦੇ ਲੋਕ ਅੱਖਾਂ ਵਿੱਚ ਪਾਣੀ ਭਰ ਲੈਂਦੇ ਆ, ਕਹਿ ਲਈਏ ਅੱਖਾਂ ਵਿੱਚ ਹੰਝੂ ਆ ਜਾਂਦੇ ਆ ਤੇ ਆਪ ਵੀ ਭਾਵੁਕ ਹੋ ਜਾਂਦੇ ਆ। ਮੈਂ ਅੱਜ ਜਿਹੜੀ ਗੱਲ ਕਰਨੀ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖਿਓ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਲੋਕ ਕਿੱਦਾਂ ਬੇਵਕੂਫ ਬਣਾਉਂਦੇ ਆ। ਮੈਂ ਗੱਲ ਕਰ ਰਿਹਾ ਹਰਮੀਤ ਸਿੰਘ ਪਠਾਨ ਮਾਜਰਾ, ਜਿਹੜਾ ਮੌਜੂਦਾ ਐਮਐਲਏ ਹੈ ਆਮ ਆਦਮੀ ਪਾਰਟੀ ਦਾ। ਉਹਦੇ ਤੇ ਜਿਹੜੀ ਐਫ ਆਈ ਆਰ ਦਰਜ ਹੋਈ ਸੀ, ਉਹ ਹੋਈ ਸੀ ਬਲਾਤਕਾਰ ਦੇ ਸਬੰਧ ਅੰਦਰ। ਜਿਹੜੀ ਉਹਦੀ ਸੈਕੰਡ ਵਾਈਫ ਹੈਗੀ ਆ, ਉਹਦੇ ਘਰ ਵਾਲੀ, ਉਹਨੇ ਇਲਜ਼ਾਮ ਲਾਏ ਸੀ ਕਿ ਮੈਨੂੰ ਇਹ ਬਲੈਕਮੇਲ ਕਰ ਰਿਹਾ ਸੀ, ਗੁੰਮਰਾਹ ਕਰ ਰਿਹਾ ਸੀ, ਮੇਰੀਆਂ ਰਿਕਾਰਡਿੰਗਾਂ, ਮੇਰੀਆਂ ਅਸ਼ਲੀਲ ਵੀਡੀਓ ਇਹਨੇ ਵਾਇਰਲ ਕਰਨ ਵਾਸਤੇ ਮੈਨੂੰ ਧਮਕੀਆਂ ਦਿੱਤੀਆਂ ਸੀ। ਇਸ ਆਧਾਰ ਤੇ ਪੰਜਾਬ ਪੁਲਿਸ ਵੱਲੋਂ, ਪਟਿਆਲਾ ਦੇ ਐਸਐਸਪੀ ਵੱਲੋਂ ਹਰਮੀਤ ਸਿੰਘ ਜਿਹੜਾ ਐਮਐਲਏ ਹੈ ਪਠਾਨ ਮਾਜਰਾ, ਉਹਦੇ ਤੇ ਪਰਚਾ ਦਰਜ ਹੋਇਆ ਸੀ ਤੇ ਇਹਦੀ ਅਰੈਸਟ ਪੈਣੀ ਪੈਣੀ ਸੀ। ਤੇ ਇਹਨੇ ਇੱਕ ਡਰਾਮਾ ਕੀ ਰਚਿਆ, ਜਿੱਥੇ ਹੜ੍ਹ ਆਏ ਹੋਏ ਨੇ ਉੱਥੇ ਜਾ ਕੇ ਦੋ ਚਾਰ ਇੰਟਰਵਿਊ ਕੀਤੀਆਂ, ਮੀਡੀਆ ਦੇ ਸਾਹਮਣੇ ਆਇਆ। ਕ੍ਰਿਸ਼ਨ ਕੁਮਾਰ ਨੂੰ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਉਹਨੇ ਪੰਜਾਬ ਦਾ ਨੁਕਸਾਨ ਕਰਾਤਾ, ਕੋਈ ਪਾਣੀ ਨੂੰ ਕੰਟਰੋਲ ਨਹੀਂ ਕੀਤਾ। ਕਾਫੀ ਚਰਚਾਵਾਂ ਪਹਿਲਾਂ ਵੀ ਛਿੜੀਆਂ ਹੋਈਆਂ ਸੀ। ਅਸਲ ਵਿੱਚ ਵਿੱਚੋਂ ਮਾਜਰਾ ਕੀ ਹੈ, ਕਹਾਣੀ ਕੀ ਹੈ? ਇਹ ਕ੍ਰਿਸ਼ਨ ਕੁਮਾਰ ਨੂੰ ਕਹਿੰਦਾ ਸੀ ਕਿ ਮੈਨੂੰ ਪਰਮਿਸ਼ਨ ਦੇ, ਮੈਂ ਮਿੱਟੀ ਵੇਚਣੀ ਹੈ, ਯਾਨੀ ਕਿ ਆਪ ਮਿੱਟੀ ਪਟਾਵਾਂ ਤੇ ਆਪ ਰੇਤਾ ਵੇਚਾਂ। ਉਹਨਾਂ ਨੇ ਇਹ ਖੁੱਲ੍ਹ ਦਿੱਤੀ ਨਹੀਂ। ਔਰ ਜਿਹੜੇ ਸਾਡੇ ਪੰਜਾਬ ਦੇ ਲੋਕ ਇਹ ਕਹਿੰਦੇ ਆ ਨਾ ਕਿ ਕੋਈ ਪੰਜਾਬ ਦਾ ਪੁੱਤ ਨਿੱਤਰਿਆ ਦਿੱਲੀ ਵਾਲਿਆਂ ਦੇ ਖਿਲਾਫ ਬੋਲਣ ਵਾਸਤੇ, ਇਹ ਬਹੁਤ ਵੱਡਾ ਭੁਲੇਖਾ ਹੈ ਸਾਡੇ ਮਨ ਦੇ ਅੰਦਰ। ਇਸ ਪਠਾਨ ਮਾਜਰੇ ਹਰਾਮਖੋਰ ਨੇ, ਮੈਂ ਸ਼ਬਦ ਵਰਤਣ ਲੱਗਾ, ਧਿਆਨ ਦੇ, ਦੇ ਨਾਲ ਸੁਣਿਓ, ਤਿੰਨ ਸੌ ਕਰੋੜ ਦੀ ਪ੍ਰਾਪਰਟੀ ਇਹ ਤਿੰਨ ਸਾਲ ਦੇ ਵਿੱਚ ਬਣਾ ਚੁੱਕਾ ਹੈ। ਪੌਣੇ ਦੋ ਸੌ ਕਿੱਲਾ ਜ਼ਮੀਨ ਤੇ ਆਲੀਸ਼ਾਨ ਬੰਗਲਾ, ਕੋਠੀ ਬਹੁਤ ਵੱਡੀ ਤੇ ਗੱਡੀਆਂ, ਕਾਰਾਂ, ਹੋਰ ਪਤਾ ਨਹੀਂ ਕਿੰਨੀਆਂ ਕੁ ਜ਼ਮੀਨਾਂ ਪ੍ਰਾਪਰਟੀਆਂ ਨੇ ਲਈਆਂ ਨੇ, ਯਾਨੀ ਕਿ ਤਿੰਨ ਸੌ ਕਰੋੜ ਦੀ ਤਾਂ ਸਾਬਤ ਹੋ ਚੁੱਕੀ ਹੈ। ਜਿਹੜੇ ਕਹਿੰਦੇ ਨਾ ਕਿ ਪੰਜਾਬ ਦਾ ਪੁੱਤ ਸੀ, ਦਿੱਲੀ ਵਾਲਿਆਂ ਦੇ ਖਿਲਾਫ ਬੋਲਿਆ ਤਾਂ ਕਰਕੇ ਪੁਲਿਸ ਨੇ ਕਾਰਵਾਈ ਕਰਤੀ, ਇਹ ਭੁਲੇਖਾ ਬਹੁਤ ਵੱਡਾ। ਇਹ ਲੋਕਾਂ ਦੀ ਵਾਹ ਵਾਹ ਖੱਟਣ ਲੱਗਾ ਸੀ ਵੀ ਸ਼ਾਇਦ ਦਿੱਲੀ ਵਾਲਿਆਂ ਦੇ ਖਿਲਾਫ ਬੋਲ ਕੇ ਲੋਕ ਮੇਰੇ ਹੱਕ 'ਚ ਖੜਨਗੇ, ਮੈਨੂੰ ਕਹਿਣਗੇ ਪੰਜਾਬ ਦਾ ਪੁੱਤ ਹੈ ਤੇ ਆਪਣੀ ਸਰਕਾਰ ਦੇ ਖਿਲਾਫ ਬੋਲਿਆ। ਇੱਕ ਬੇਨਤੀ ਸੁਣੋ ਧਿਆਨ ਦੇ ਨਾਲ, ਜਿਹੜੇ ਅਕਾਲੀ ਕਾਂਗਰਸੀ ਇਹ ਕਹਿੰਦੇ ਨੇ ਨਾ ਕਿ ਭਗਵੰਤ ਮਾਨ ਦੀ ਸਰਕਾਰ ਦਿੱਲੀ ਤੋਂ ਚੱਲਦੀ ਹੈ, ਕੇਜਰੀਵਾਲ ਜਾਂ ਹੋਰ, ਮੈਂ ਵੀ ਇਹ ਗੱਲ ਕਹਿਣਾ, ਪਰ ਇਹ ਦੱਸੋ ਅਕਾਲੀਆਂ ਦੀ ਸਰਕਾਰ ਪੰਜਾਬ ਤੋਂ ਚੱਲਦੀ ਸੀ? ਜਦੋਂ ਬੀਜੇਪੀ ਦੇ ਨਾਲ ਭਾਈਵਾਲ ਸੀ ਉਹ ਵੀ ਦਿੱਲੀ ਤੋਂ ਚੱਲਦੀ ਰਹੀ ਹੈ। ਕਾਂਗਰਸ ਦੀ ਸਰਕਾਰ ਕਿੱਥੋਂ ਚੱਲਦੀ ਸੀ? ਉਹ ਵੀ ਦਿੱਲੀ ਤੋਂ ਚੱਲਦੀ ਹੈ। ਸਰਕਾਰ ਪੰਜਾਬ ਵਿੱਚ ਜਿਹਦੀ ਮਰਜ਼ੀ ਬਣੇ ਦਿੱਲੀ ਤੋਂ ਹੀ ਚੱਲਣੀ ਹੈ। ਅੱਛਾ, ਇੱਕ ਹੋਰ ਬੇਨਤੀ ਸੁਣਿਓ। ਹੁਣ ਜਿਹੜੇ ਅਕਾਲੀ ਕਾਂਗਰਸੀ ਕਹਿੰਦੇ ਆ ਕਿ ਝਾੜੂ ਵਾਲਿਆਂ ਦੀ ਸਰਕਾਰ ਦਿੱਲੀਓਂ ਚੱਲਦੀ ਹੈ, ਉਹ ਕਿਉਂ ਕਹਿੰਦੇ ਆ? ਕਿਉਂਕਿ ਆਪਣਾ ਜਲੂਸ ਉਹ ਖੁਦ ਕੱਢਦੇ ਆ। ਇਹ ਸਰਕਾਰਾਂ ਪਹਿਲਾਂ ਦਿੱਲੀ ਤੋਂ ਚਲਾਉਂਦੇ ਸੀ, ਇਹਨਾਂ ਨੂੰ ਜਾਣੀ ਕਿ ਜਾਣਕਾਰੀ ਹੈਗੀ ਸੀ, ਤਜਰਬਾ ਹੈਗਾ ਸੀ, ਤੇ ਹੁਣ ਜਦੋਂ ਦੂਜੇ ਦੇ ਭੇਤ ਖੁੱਲਣ ਲੱਗੇ ਆ, ਨਾਲ ਆਪਣੇ ਭੇਤ ਵੀ ਖੁੱਲਣਗੇ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਬਹੁਤਾ ਭਾਵੁਕ ਹੋ ਕੇ ਐਵੇਂ ਨਾ ਸ਼ੇਰ ਕਹਿ ਦਿਆ ਕਰੋ। ਕਈਆਂ ਨੇ ਪੋਸਟਾਂ ਪਾਈਆਂ, ਜਿਉਣਾ ਮੋੜ ਥਾਰ ਚੋਂ ਫਰਾਰ ਹੋ ਗਿਆ, ਵੀ ਭੱਜ ਗਿਆ। ਜਦੋਂ ਪੁਲਿਸ ਇਹਦੀ ਹਰਿਆਣੇ ਵਾਲੀ ਰਿਹਾਇਸ਼ ਤੋਂ ਇਹਨੂੰ ਗ੍ਰਿਫਤਾਰ ਕਰਨ ਵਾਸਤੇ ਚੱਲ ਗਈ ਹੈ ਨਾ, ਉਸ ਵਕਤ ਇਹਨੂੰ ਅਰੈਸਟ ਕਰ ਲਿਆ ਸੀ। ਇਹਦੇ ਨਾਲ ਪੰਜ ਸੱਤ ਗੁੰਡੇ ਸੀ ਔਰ ਪੁਲਿਸ ਦੇ ਨਾਲ ਹੱਥੋਂ ਪਾਈ ਹੋਇਆ, ਫਾਇਰਿੰਗ ਕਰਕੇ ਇਹ ਫਰਾਰ ਹੋਇਆ, ਭੱਜਿਆ ਉੱਥੋਂ। ਤੇ ਹੁਣ ਕਿਹਦੀ ਸ਼ਹਿ ਤੇ ਭੱਜਿਆ ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗ ਜੂ। ਪਰ ਮੈਂ ਗੱਲ ਇੱਕੋ ਹੀ ਕਹਿਣੀ ਸੀ ਵੀ ਇਸ ਬੰਦੇ ਨੇ ਮਾਈਨਿੰਗ ਕਹਿ ਲਈਏ, ਗੁੰਡਾਗਰਦੀ ਕਹਿ ਲਈਏ, ਨਸ਼ਾ ਕਹਿ ਲਈਏ, ਪੂਰਾ ਰੱਜ ਕੇ ਵੇਚਿਆ। ਤਿੰਨ ਸਵਾ ਤਿੰਨ ਸੌ ਕਰੋੜ ਦੀ ਪ੍ਰਾਪਰਟੀ ਇਸ ਬੰਦੇ ਨੇ ਬਣਾ ਲਈ ਹੈ। ਔਰ ਜਿਹੜੀਆਂ ਆ ਅਕਾਲੀਆਂ ਦੀਆਂ ਜਾਂ ਕਾਂਗਰਸੀਆਂ ਦੀਆਂ ਭੇਡਾਂ ਹੀ ਕਹਿੰਦਾ ਹੁੰਦਾ ਮੈਂ, ਬਹੁਤਾ ਚੀਕਾਂ ਮਾਰਦੀ, ਉਹਨਾਂ ਨੂੰ ਬੇਨਤੀ ਹੈ ਵੀ ਮੈਨੂੰ ਫੋਨ ਕਰ ਲਿਓ ਔਰ ਸਬੂਤ ਦੇ ਦਿਆਂਗੇ ਵੀ ਕਿੱਥੇ ਇਹਨੇ ਜ਼ਮੀਨ ਖਰੀਦੀ ਆ, ਕਿੱਥੇ ਵੱਡੀਆਂ ਕੋਠੀਆਂ, ਕਿੱਥੇ ਪਲਾਟ ਲਏ ਨੇ, ਸਾਰਾ ਕੁਝ ਦੱਸ ਦਿਆਂਗੇ। ਐਵੇਂ ਜਾਣ ਬੁੱਝ ਕੇ ਨਾ ਕੋਈ ਮਾੜਾ ਮੋਟਾ ਸਮਝ ਲਿਆ ਕਰੋ। ਕਿਸੇ ਦੀ ਗੱਲ ਸੁਣ ਲਈ, ਭਾਵੁਕ ਹੋ ਗਏ, ਉਹਨੇ ਦੋ ਕੁ ਇੰਟਰਵਿਊ ਜਾ ਕੇ ਕਰਤੀਆਂ ਉੱਥੇ ਮੀਡੀਆ ਸਾਹਮਣੇ ਜਾ ਕੇ, ਮੈਨੂੰ ਤਾਂ ਜੀ ਹੁਣ ਸਰਕਾਰ ਕੁਝ ਵੀ ਕਰ ਸਕਦੀ ਹੈ, ਮੈਂ ਤਾਂ ਦਿੱਲੀ ਵਾਲੇ ਨੇ ਪੋਲਾਂ ਖੋਲ੍ਹਣੀਆਂ ਨੇ। ਤੇ ਕਮੈਂਟਾਂ ਦੇ ਵਿੱਚ ਲੋਕ ਬਹੁਤੇ ਦੇਖਿਆ ਅੱਜ ਦਿੱਲੀ ਵਾਲੇ ਕੁਝ ਵੀ ਕਰਵਾ ਸਕਦੇ ਆ। ਤੇ ਇਹਦਾ ਮਤਲਬ ਜੋ ਪਹਿਲਾਂ ਕੁਝ ਹੋਇਆ ਅਕਾਲੀਆਂ ਦੇ ਰਾਜ ਵਿੱਚ, ਕਾਂਗਰਸੀਆਂ ਦੇ ਰਾਜ ਵਿੱਚ, ਫਿਰ ਉਹ ਸਭ ਕੁਝ ਦਿੱਲੀ ਵਾਲਿਆਂ ਨੇ ਕਰਵਾਇਆ, ਕਿਉਂਕਿ ਉਹ ਸਰਕਾਰਾਂ ਵੀ ਉੱਥੋਂ ਚੱਲਦੀਆਂ ਸੀ। ਪ੍ਰੋਬਲਮ ਕੀ ਹੈ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਜਦੋਂ ਹੜ੍ਹਾਂ ਦੀ ਗੱਲ ਕਰਦੇ ਹਾਂ ਅਸੀਂ, ਹੁਣ ਇਹ ਵੀਡੀਓ ਸੁਣ ਕੇ ਮੈਨੂੰ ਗਾਲਾਂ ਕੱਢਣੀਆਂ ਬਹੁਤੇ ਲੋਕਾਂ ਨੇ, ਇਹ ਝਾੜੂ ਵਾਲੇ ਦਾ ਚਮਚਾ ਬਣ ਗਿਆ ਜੀ, ਇਹ ਮੁੱਖ ਮੰਤਰੀ ਦਾ ਚਮ, ਪਤਾ ਨਹੀਂ ਕੀ ਕੁਛ ਕਹਿਣਾ। ਸਾਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਹੀਂ, ਕੋਈ ਪਰਵਾਹ ਨਹੀਂ।
ਜਿਹੜੇ ਮਰਹੂਮ ਕਮੇਡੀਅਨ ਇਸ ਸੰਸਾਰ ਤੋਂ ਕੂਚ ਕਰ ਗਏ ਜਸਵਿੰਦਰ ਸਿੰਘ ਭੱਲਾ, ਉਹਨਾਂ ਦਾ ਇੱਕ ਬਹੁਤ ਵਧੀਆ ਵਿਅੰਗ, ਇੱਕ ਜੋਕ ਹੈਗਾ। ਉਹ ਕਹਿੰਦੇ ਕਿਸੇ ਨੇ ਕਿਹਾ ਸੀ ਕਿ ਉਹ ਗੀਤ ਸੁਣਾ ਤੇਰੀ ਭੈਣ ਦੇ ਵਿਆਹ ਦੇ ਵਿੱਚ ਭੱਜਿਆ ਫਿਰ, ਉਹ ਕਹਿੰਦਾ ਜਿੱਥੇ ਡੇਢ ਸੌ ਜਬਕੂ ਉੱਥੇ ਤੂੰ ਜਬਕੀ। ਬਹੁਤ ਵਧੀਆ ਤੰਜ਼ ਸੀ। ਗਾਲਾਂ ਕੱਢਣ ਵਾਲੇ ਦੀ ਪਰਵਾਹ ਨਹੀਂ ਕਰਨੀ ਅਸੀਂ, ਜਿੰਨੀਆਂ ਮਰਜ਼ੀ ਕੱਢੋ। ਅਕਾਲੀ ਕਾਂਗਰਸ ਦੇ ਪਹਿਲਾਂ ਹੀ ਕੱਢਦੇ ਆ, ਪਤਾ ਇਹਨਾਂ ਨੂੰ, ਕਿਉਂਕਿ ਇਹਨੂੰ ਕੁਰਸੀ ਦੀ ਲੋੜ ਹੈ। ਜਿਹੜੇ ਹੜ੍ਹਾਂ ਦੀ ਮਾਰ ਦੀ ਗੱਲ ਅਕਾਲੀ ਤੇ ਕਾਂਗਰਸੀ ਕਰਦੇ ਨੇ, ਇਹਨੂੰ ਪੁੱਛੋ ਪਹਿਲਾਂ ਵੀ ਤੁਸੀਂ ਚੁਹੱਤਰ ਪਚੱਤਰ ਸਾਲ ਵਿੱਚ ਕੀ ਕੀਤਾ ਸੀ। ਹੁਣ ਇਹ ਪਠਾਨ ਮਾਜਰਾ ਜਦੋਂ ਭੱਜਦਾ ਹੈ ਜਾਂ ਜਦੋਂ ਇਹ ਸਰਕਾਰ ਸਰਕਾਰ ਦੇ ਖਿਲਾਫ ਬੋਲਿਆ, ਕ੍ਰਿਸ਼ਨ ਕੁਮਾਰ ਦੀ ਗੱਲ ਕੀਤੀ, ਉਦੋਂ ਸਭ ਤੋਂ ਪਹਿਲਾਂ ਫੋਨ ਕਿਹਦਾ ਆਇਆ ਇਹਨੂੰ? ਪੀਟੀਸੀ ਵਾਲਿਆਂ ਦਾ। ਉਹ ਦੱਸ ਰਹੇ ਨੇ ਕਿ ਅਸੀਂ ਪੀਟੀਸੀ ਚੈਨਲ ਤੋਂ ਬੋਲਦੇ ਹਾਂ, ਮਾਜਰਾ ਜੀ, ਪਠਾਨ ਮਾਜਰਾ ਜੀ, ਦੱਸੋ ਕੀ ਹੋਇਆ ਤੁਹਾਡੇ ਨਾਲ। ਜਾਣੀ ਕਿ ਉਧਰੋਂ ਕਿਹਾ ਹੋਣਾ ਵੀ ਆਉਣ ਵਾਲੀ ਸਰਕਾਰ ਸਾਡੀ ਬਣਨੀ ਹੈ, ਜੋ ਮਰਜ਼ੀ ਕਰ, ਜਲੂਸ ਕੱਢ ਤੂੰ। ਇੱਕ ਤੁਸੀਂ ਗੱਲ ਸੁਣਿਓ ਧਿਆਨ ਦੇ ਨਾਲ, ਇਹ ਪਹਿਲੀ ਵਾਰ ਹੋਇਆ ਕਿ ਇਹਦੇ ਗੋਡੇ ਲੱਗੇ, ਗਿੱਟੇ ਲੱਗੇ, ਭਗਵੰਤ ਮਾਨ ਨੇ ਆਪਣੇ ਹੀ ਐਮਐਲਏ ਤੇ ਕਾਰਵਾਈ ਕੀਤੀ ਹੋਵੇ। ਕੋਈ ਕਰ ਸਕਦਾ? ਅਕਾਲੀਆਂ ਕਾਂਗਰਸੀਆਂ ਨੇ ਤਾਂ ਕੀਤੀ ਆ। ਇਹ ਸਭ ਕੁਝ ਸਾਹਮਣੇ ਆ ਗਿਆ। ਹੁਣ ਜਿਹੜੀ ਇਹਨੇ ਵਾਹ ਵਾਹ ਖੱਟਣ ਦੀ ਕੋਸ਼ਿਸ਼ ਕੀਤੀ ਸੀ ਨਾ ਵੀ ਮੈਂ ਅਰੈਸਟ ਤਾਂ ਹੋਣਾ ਹੀ ਹੋਣਾ, ਕਿਉਂਕਿ ਬਲਾਤਕਾਰ ਦਾ ਇਹ ਤੇ ਪਰਚਾ ਸੀ, ਪੁਲਿਸ ਨੂੰ ਪਤਾ ਸੀ ਔਰ ਇਹਨੂੰ ਵੀ ਪਤਾ ਸੀ ਮੈਨੂੰ ਜੇਲ੍ਹ ਕੱਟਣੀ ਪੈਣੀ। ਉਦੋਂ ਪਹਿਲਾਂ ਪਹਿਲਾਂ ਜਿਹੜਾ ਸਿਆਸੀ ਜ਼ਮੀਨ ਜਿਹਨੂੰ ਕਹਿੰਦੇ ਆ ਉਹ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਲੋਕ ਮੇਰੇ ਹੱਕ 'ਚ ਖੜਨ, ਵੀ ਬੱਲੇ ਬੱਲੇ ਕਿਆ ਬਾਤ ਹੈ, ਪੰਜਾਬ ਦਾ ਪੁੱਤ ਪੰਜਾਬ ਨਾਲ ਖੜਿਆ। ਤੁਹਾਡੇ ਪੰਜਾਬ ਦੇ ਪੁੱਤ ਨੇ ਦੋ ਪੌਣੇ ਦੋ ਸੌ ਕਿੱਲਾ ਜ਼ਮੀਨ ਬਣਾ ਲਈ, ਵੱਡੀਆਂ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਕਾਰਾਂ, ਹੋਟਲ ਬਣਾ ਲਏ, ਤਿੰਨ ਸਵਾ ਤਿੰਨ ਸੌ ਕਰੋੜ ਦੀ ਪ੍ਰਾਪਰਟੀ ਬਣਾ ਗਿਆ ਤੁਹਾਡਾ ਪੰਜਾਬ ਦਾ ਪੁੱਤ, ਔਰ ਤੀਜਾ ਚੌਥਾ ਵਿਆਹ ਕਰਾਈ ਬੈਠਾ। ਜਿਹੜਾ ਪਰਚਾ ਹੋਇਆ ਨਾ, ਜਿਹੜੀ ਸੈਕਿੰਡ ਘਰ ਵਾਲੀ ਸੀ ਉਹਨੇ ਕਰਵਾਇਆ। ਉਹਨੂੰ ਬਲੈਕਮੇਲ ਕਰਨ ਲੱਗਾ ਸੀ, ਕਹਿੰਦਾ ਮੇਰੇ ਕੋਲ ਅਸ਼ਲੀਲ ਵੀਡੀਓ ਪਈਆਂ ਨੇ, ਜੇ ਤੂੰ ਕੰਪਰੋਮਾਈਜ਼ ਨਹੀਂ ਕਰੇਂਗੀ ਤਾਂ ਅਸੀਂ ਵਾਇਰਲ ਕਰ ਦਿਆਂਗੇ। ਆਹ ਕਰਤੂਤਾਂ ਸੀ, ਗੁੰਡਾਗਰਦੀ ਕਰਦਾ ਸੀ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇੱਕ ਉਦਾਹਰਨ ਦੇਣ ਲੱਗਾ। ਮਹਾਰਾਜਾ ਰਣਜੀਤ ਸਿੰਘ ਨੇ, ਜੇ ਤੁਸੀਂ ਰਾਜ ਕਰਨ ਦੀ ਗੱਲ ਕਰਦੇ ਹੋ, ਇਹ ਸ਼ਰੇਆਮ ਇਤਿਹਾਸਕਾਰਾਂ ਨੂੰ ਵੀ ਪਤਾ ਹੈ ਵੀ ਉਹ ਆਪਣੇ ਰਾਜ ਦੇ ਹੁੰਦਿਆਂ ਹੋਇਆਂ ਆਪਣੇ ਘਰ ਵਿੱਚੋਂ ਜਾਂ ਆਪਣੇ ਆਲੇ ਦੁਆਲੇ ਚੋਂ ਕੋਈ ਵਧੀਆ ਲੀਡਰ, ਕੋਈ ਸ਼ਾਸਕ ਪੈਦਾ ਨਹੀਂ ਕਰ ਸਕਿਆ। ਤੇ ਅਸੀਂ ਆਦਤ ਪਾਈਏ, ਵਿਵੇਕ ਬੁੱਧੀ, ਪਾਵਨ ਬਾਣੀ ਦੇ ਵਿੱਚ ਸ਼ਬਦ ਵਰਤਿਆ ਗੁਰੂ ਪਾਤਸ਼ਾਹ ਨੇ, ਪਰਖ ਕਰੀਏ ਚੰਗੇ ਮਾੜੇ ਲੀਡਰ ਦੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਇਦਾਂ ਹੀ ਹੋਣਾ ਹੈ। ਹੁਣ ਜਿਹੜੇ ਕਹਿੰਦੇ ਆ ਪੰਜਾਬ ਦਾ ਪੁੱਤ ਸੀ, ਪੰਜਾਬ ਦੇ ਨਾਲ ਖੜ ਕੇ ਗੱਲ ਕਰ ਗਿਆ, ਉਹਨੂੰ ਦੱਸਣਾ ਚਾਹੁੰਦਾ ਵੀ ਸਵਾ ਤਿੰਨ ਸੌ ਕਰੋੜ ਦੀ ਪ੍ਰਾਪਰਟੀ ਬਣਾ ਕੇ ਫਰਾਰ ਹੋ ਗਿਆ ਹਰਮੀਤ ਪਠਾਨ ਮਾਜਰਾ ਐਮਐਲਏ ਮੌਜੂਦਾ।
ਤੇ ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਇਆ ਵੀ ਐਵੇਂ ਨਾ ਕਹੋ, ਫੋਨ ਕਰ ਲਿਓ, ਗੱਡੀ ਲਿਆਇਓ ਮੇਰੇ ਕੋਲੇ, ਤੇਲ ਪਾ ਕੇ ਮੈਂ ਚੱਲੂ ਨਾਲ, ਤੁਹਾਨੂੰ ਜ਼ਮੀਨ ਵਿੱਚ ਖੜ ਕੇ ਦੱਸੂ ਵੀ ਆਹ ਪਠਾਨ ਮਾਜਰੇ ਦੀ ਜ਼ਮੀਨ ਹੈ, ਆਹ ਕੋਠੀ ਹੈ, ਆਹ ਕਾਰਾਂ ਨੇ, ਆਹ ਹੋਟਲ ਹੈ, ਮੈਂ ਦੱਸੂ, ਫਿਰ ਮੰਨੋਗੇ? ਹਲੇ ਬਥੇਰੇ ਆਉਣੇ ਆ, ਇਕੱਲਾ ਇਹ ਪਠਾਨ ਮਾਜਰਾ ਨਹੀਂ, ਹੋਰ ਬਥੇਰੇ ਨਿਕਲਣੇ ਆ। ਸਤਾਈ ਤੋਂ ਪਹਿਲਾਂ ਪਹਿਲਾਂ ਬਥੇਰਿਆਂ ਦੇ ਡੰਡਾ ਦੇਣਾ ਪਊ, ਫਿਰ ਤੁਹਾਨੂੰ ਸਮਝ ਆਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।